ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਜਰਸੀ ਟੌਪ ਕਲਾਸ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ ਬਾਈ, ਸਿੰਘ ਡੇਅਰੀ ਫਾਰਮ ਤੋਂ ਬਣਾਉਣ ਲੱਗਿਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰੋਬਾਰ ਸੋਹਣਾ ਹੈ, ਕਿਰਪਾ ਵਾਹਿਗੁਰੂ ਦੀ ਸਭ ਤੇ ਕਰੀ ਰੱਖੇ ਪ੍ਰਮਾਤਮਾ ਕਿਰਪਾ।
ਠੀਕ ਹੈ, ਸਹੀ ਹੈ,
ਬਾਕੀ ਹੁਣ ਆਪਣੇ ਕੋਲੇ ਤੈਨੂੰ ਪਤਾ ਵੀ ਨਗੀਨੇ ਪੀਸ ਹੁੰਦੇ ਆ, ਨਗੀਨਾ ਕਿੱਥੇ ਮਿਲਦਾ?
ਸਹੀ ਗੱਲ ਆ ਬਈ। ਨਾਮ? ਸਹੀ,
ਨਾਮ ਹੈਗਾ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਆਪਣੀ ਤਪਾ। ਫੋਨ ਨੰਬਰ ਹੈ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਨੇੜੇ ਪਿੰਡ ਤਪਾ ਤੇ ਭਦੌੜ ਸ਼ਹਿਰ ਆ ਜਾਂਦਾ।
ਨੇੜੇ ਪਿੰਡ ਆਪਾਂ ਨੂੰ ਮੰਨ ਲਾ ਵੀ ਜੇ ਤਾਂ ਆਪਾਂ ਮਾਨਸਾ ਵਾਲੇ ਪਾਸੇ ਉਹਨੇ ਤਪਾ ਰਹਿ ਗਿਆ, ਇਧਰਲੇ ਵਾਲੀ ਸਾਈਡ ਤੋਂ ਆਪਾਂ ਨੂੰ ਬਰਨਾਲੇ ਤੋਂ ਸਹਿਣਾ ਨੇੜੇ ਰਹਿ ਗਿਆ, ਇਧਰਲੇ ਪਾਸੇ ਭਗਤੇ ਤੋਂ ਤੇ ਮੋਗੇ ਤੋਂ ਭਦੌੜ ਨੇੜੇ ਰਹਿ ਗਿਆ।
ਹੂੰ ਓਕੇ, ਮੋਬਾਈਲ ਨੰਬਰ ਬੋਲ।
ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ, ਟੌਪ ਕਲਾਸ ਨਗੀਨਾ ਪੀਸ ਹਨ।
ਹਾਂਜੀ, ਇਹ ਬੱਚਾ ਜੀ, ਬੱਚਾ ਨਗੀਨਾ, ਬਿਰਲੇ ਜਾਂਦੇ ਆ, ਬਿਰਲੇ ਨਿਕਲਦੇ ਆ ਇਹ ਜੀ।
ਹੂੰ ਸਹੀ ਗੱਲ ਆ।
ਹਾਂਜੀ,
ਤੇ ਸੂਆ ਪਹਿਲਾਂ ਹੀ
ਸੂਆ ਜਮਾ ਖੀਰੀ, ਇੱਕ ਦੰਦ ਮਾੜਾ ਜਿਹਾ ਚੱਕਦੀ ਆ, ਖੀਰੀ ਆ, ਦੁੱਧ ਦੰਦ ਜਮਾ।
ਖੀਰੀ। ਹੂੰ ਠੀਕ ਆ ਬਾਈ। ਹੂੰ ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਸੀਲ ਸਾਊਲ ਹੈ, ਕੁਆਲਿਟੀ ਥੋੜਾ ਜਿਹਾ ਮੈਨੂੰ ਅੰਗਰੇਜ਼ੀ ਘੱਟ ਆਉਂਦੀ ਆ, ਮੈਂ ਪਰਚੀ ਆਪਾਂ ਵਿਖਾ ਦੇਣਾ ਸੀਮਨ ਦੀ ਡਿਟੇਲ ਉਹ ਵਿਖਾਵਾਂਗੇ ਵਿੱਚ, ਉਹ ਮਾਲਕਾਂ ਨੇ ਲਿਖ ਕੇ ਦਿੱਤੀ ਆ।
ਠੀਕ ਆ। ਹੂੰ ਵੀ
ਬਹੁਤ ਚੰਗੇ ਰਿਕਾਰਡ ਦੀ ਆਪ ਆ, ਅੱਗੇ ਚੰਗੇ ਰਿਕਾਰਡ ਤੋਂ ਗੱਭਣ ਹੈ।
ਬਈ ਲੈ ਬਾਈ ਪੰਡ ਵਾਲਾ ਕਿ ਨਹੀਂ, ਵੱਡੀ ਨਾੜ ਦੇਖ।
ਲੇਵਾ ਤਾਂ ਬੱਚੀ ਦੇ ਤੂੰ ਐ ਮੰਨ ਲੈ ਵੀ ਜਦੋਂ ਤਾਂ ਆਪਾਂ ਤੁਰਦੀ ਵਿਖਾਈ ਫੇਰ ਦੱਸੂਗੀ ਬੱਚੀ ਦੇ ਹਲੇ ਮੰਨ ਲਾ ਇੱਕ ਹਫਤਾ ਪਿਆ ਲੈ, ਐ ਬਰਾਬਰ ਇੱਕੋ ਜਿਹੇ ਦੇ ਆਤੀ ਹੈ ਨਾ।
ਹੂੰ ਠੀਕ ਆ। ਹੂੰ ਹਫਤੇ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ।
ਹਾਂ,
ਸਾਰੀਆਂ ਬਲਡਲਾਂ ਕੱਢੂ ਤੇ ਪੂਰਾ ਟੌਪ ਦਾ ਆਰਡਰ ਅਗਲਾ।
ਬਰਾਬਰ ਦਾ ਲੇਵਾ ਅੱਗੇ ਪਿੱਛੇ ਦਾ।
ਸਹੀ ਗੱਲ ਆ ਬਈ। ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਆ ਫੇਸ ਦੀ ਬਿਊਟੀ। ਇਧਰੋਂ ਲੇਵਾ ਚੈੱਕ ਕਰਵਾ ਨੇ, ਦੋਨੇ ਪਾਸੇ ਇੱਕੋ ਜਿਹਾ ਲੇਵਾ ਕਿ ਨਹੀਂ ਬਈ?
ਹਾਂਜੀ ਹਾਂ,
ਹੂੰ ਲੈ ਖੋਲ ਦੇ ਮੜੀ ਤੋਰ ਦੀ। ਜਰਸੀ ਬਰੀਡ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ। ਪ੍ਰਿੰਟ ਇੱਕ ਨੰਬਰ ਆ, ਇਸ ਪ੍ਰਿੰਟ ਦੀ ਮੰਗ ਬਹੁਤ ਆ।
ਆ ਜਾ ਪੁੱਤ,
ਬਾਕੀ ਹਜੇ ਬਾਈ ਨੇ ਦੱਸਿਆ ਵੀ ਦੰਦਾਂ ਚੋਂ ਮੰਨ ਕੇ ਚੱਲੋ ਖੀਰ ਹੋਈ ਆ। ਤੇ ਬਿਊਟੀ ਦਿਖਾ ਦੇ ਬਾਈ ਫੇਸ ਦੀ।
ਵੀਹ ਇੱਕੀ ਮਹੀਨਿਆਂ ਦਾ ਬੱਚਾ ਹੈ।
ਹੂੰ ਲੈ
ਆ ਜਾ
ਕੱਲੀ ਕੱਚੀ ਕੱਚੀ ਆ ਕਿ ਨਹੀਂ? ਹੂੰ ਕਿਆ ਬਾਤ ਆ ਬਾਈ,
ਪੁੱਠੇ ਪਾਸੇ ਨੂੰ ਕਿਵੇਂ ਜਾਂਦੀ।
ਫੁੱਲ ਬਰੀਡ, ਲੇਵਾ ਕਮਾਲ। ਹਜੇ ਤੱਕ ਕੱਦ ਵੀ ਕਰਨਾ ਇਹਨੇ ਕਿ ਨਹੀਂ ਬਾਈ? ਬੱਚਾ ਹੀ ਆ ਹਜੇ।
ਕੱਦ ਤਾਂ ਤੂੰ ਐ ਮੰਨ ਲੈ ਵੀ ਜਿਹੜੇ ਹਿਸਾਬ ਨਾਲ ਹਲੇ ਉਮਰ ਛੋਟੀ ਆ, ਆਮ ਜਰਸੀਆਂ ਜਿੱਡਾ ਕੱਦ ਤਾਂ ਹੋਣਾ ਬੱਚੀ ਦਾ, ਨਹੀਂ ਤਾਂ ਵਾਲੀਆਂ ਛੋਟੀਆਂ ਹੁੰਦੀਆਂ।
ਹੂੰ ਹੂੰ ਸਹੀ ਗੱਲ ਆ ਬਾਈ, ਵਾਲੀਆਂ ਛੋਟੀਆਂ।
ਬਾਕੀ ਲੰਮਾਈ ਲਮੂਈ ਧੌਣ ਦੀ ਤੇ ਬੱਚੀ ਦਾ ਸਨੱਖਪਣਾ, ਤੂੰ ਚਮਕ ਚੌਂਕ ਬੱਚੀ ਦੀ ਵਿਖਾ।
ਹੂੰ ਸਹੀ ਆ, ਸਹੀ ਗੱਲ ਆ। ਕਿਆ ਬਾਤ। ਉੱਤੋਂ ਪੱਧਰ ਕਲਰ ਕੁਲਰ ਬੜਾ ਚੰਗਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ ਬਾਈ।
ਬਾਕੀ ਮਤੇ ਦੀ ਸੀਲ ਸਾਊਲ ਹੈ, ਖੁੱਲੀ ਛੱਡ ਕੇ ਚਾਹੇ ਬੈਠਾ ਰਹੇ।
ਕਿਆ ਬਾਤ।
ਬਰੀਡ ਬਹੁਤ ਹੈ ਰਵੈੜ ਦੇ ਹਨਾ।
ਹਾਂਜੀ ਹਾਂ, ਬਾਲੀ ਕੁਆਲਿਟੀ ਆ ਬੱਚੇ ਦੀ।
ਹੂੰ, ਸਹੀ ਗੱਲ ਆ ਬਾਈ।
ਜਿਹੜਾ ਲਿਜਾਊਗਾ ਉਹ ਐ ਮੰਨ ਲਾ ਵੀ ਉਮਰਾਂ ਭਰ ਦੀ ਕੁਆਲਿਟੀ ਬਣ ਜੂ।
ਹੂੰ ਹੂੰ ਸਹੀ, ਠੀਕ ਆ।
ਜਿੱਥੋਂ ਤੱਕ ਮੇਰਾ ਅੰਦਾਜ਼ਾ ਡਾਕਟਰ ਵੀ ਕੁਛ ਕਹਦੇ ਅਗਲਾ ਵੀ ਬੱਚੀ ਸਤਾਈ ਅਠਾਈ ਕਿਲੋ ਤੋਂ ਤਾਂ ਖੁੱਲਾ ਪਾਉਣਾ ਚਾਹੀਦਾ।
ਹੂੰ ਓਕੇ, ਠੀਕ ਆ ਬਾਈ।
ਹਾਂ,
ਹੂੰ
ਕੁਆਲਿਟੀ ਬੇਸ ਤੇ ਕੋਈ ਨਹੀਂ, ਬੁਸ਼ ਕਰ ਲਾ, ਮਾੜੀ ਜਿਹੀ ਬੁਸ਼ ਕਰ ਲਾ, ਧੱਕਾ ਨਾ ਕਰ।
ਬਹੁਤ ਚੰਗਾ ਬੱਚਾ ਹਨਾ ਬਾਈ, ਬਿਊਟੀ ਵਾਲੀ ਆ ਬੱਚੇ ਤੇ।
ਹਾਂ, ਬਾਹਲੀ ਬਿਊਟੀ ਆ, ਅੰਤ ਕੋਈ ਨਹੀਂ ਬੱਚੇ ਦਾ।
ਹੂੰ
ਕਿੱਥੇ ਮਿਲਦੇ ਆ ਇਹ ਜਿਹੇ? ਚਲੋ ਆਪਣਾ ਤਾਂ ਵਪਾਰ ਲੈਣਾ, ਵੇਚਣਾ, ਲੈਣਾ, ਪਰ ਨਹੀਂ ਮਿਲਦੇ।
ਸਹੀ ਗੱਲ। ਹੂੰ ਨਹੀਂ ਮਿਲਦੀ,
ਕੋਈ ਬਿਰਲਾ ਬੰਦਾ ਜਿਹੜਾ ਇਹੋ ਜਿਹੇ ਜਾਨਵਰ ਨੂੰ ਵੇਚਦਾ, ਨਹੀਂ ਵੇਚਦਾ ਨਹੀਂ।
ਸਹੀ ਗੱਲ ਆ। ਹੂੰ
ਬਾਕੀ ਤੁਸੀਂ ਐ ਮੰਨ ਲਓ ਵੀ ਇਹਨਾਂ ਚੀਜ਼ਾਂ ਦੀਆਂ ਕੀਮਤਾਂ ਕੋਈ ਨਹੀਂ।
ਕੀਮਤ ਕੋਈ ਨਹੀਂ, ਸਹੀ ਹੋਏ।
ਹਾਂ, ਹੁਣ ਜਿਹਦੇ ਘਰੇ ਜਾਊ ਮੰਨ ਲਾ ਵੀ ਇੱਕ ਤੋਂ ਦੋ ਬਣ ਜਾਣਗੀਆਂ, ਦੋ ਤੋਂ ਚਾਰ ਬਣਾਵੇ ਵੀ ਪ੍ਰਮਾਤਮਾ ਜਿਹਨੇ ਪੈਸੇ ਲਾਉਣੇ ਦਿਲ ਕੱਢ ਕੇ ਭਾਈ।
ਢਿੱਲ ਬਹੁਤ ਪਈ ਹੈ। ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ ਫੇਸ ਦਿਖਾਉਂਦੇ ਆ ਕਰਮਾਂ ਦਾ, ਫੇਸ ਦੀ ਬਿਊਟੀ ਦੇਖੋ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ, ਫੁੱਲ ਫੁੱਲ ਬਰੀਡ ਕਿ ਨਹੀਂ ਬਾਈ?
ਹਾਂਜੀ ਹਾਂ, ਅੰਤ ਕੋਈ ਨਹੀਂ।
ਘਾਟ ਕੋਈ ਨਹੀਂ।
ਹਾਂ,
ਹੂੰ ਕੁਆਲਿਟੀ ਇੱਕ ਨੰਬਰ ਆ, ਬਾਕੀ ਚਮਕ ਚਮਕ ਪੂਰੀ ਹੈ ਕਰਮਾਂ ਤੇ।
ਮੋਬਾਈਲ ਨਹੀਂ ਫਰਕ
ਬਾਕੀ ਸੀਮਨ ਦਾ ਰਿਕਾਰਡ ਬਾਈ ਕਹਿੰਦਾ ਸਾਰਾ ਹੈਗਾ, ਕੋਈ ਚੱਕਰ ਨਹੀਂ।
ਸੀਮਨਦਾਰ ਕਾਰਡ ਤੇ ਆਪਾਂ ਮੋਬਾਈਲ ਮੰਗਾ ਲਾ, ਮੈਂ ਮੋਬਾਈਲ ਉਧਰ ਧਰਤਾ ਸੀ।
ਠੀਕ, ਖੜਨੀ ਖੁੜਨੀ ਚੈੱਕ ਕਰੋ ਬੈਡ ਦੀ। ਲੈ ਦਿਖਾ ਦੇ ਰਿਕਾਰਡ ਕਿਹੜਾ ਬਾਈ ਕੋਲ।
ਬਾਹਲੀ ਆ, ਲੈ ਆਹ ਰਿਕਾਰਡ ਹੈ,
ਹੂੰ ਕਿਹੜੇ ਸੀਮਨ ਦੀ ਹੈ ਇਹ?
ਪੜ੍ਹ ਕੇ ਦੱਸ ਦੇ, ਮੈਨੂੰ ਤਾਂ ਅੰਗਰੇਜ਼ੀ ਆਉਂਦੀ।
ਫਾਦਰ ਏਬੀਐਸ।
ਹਾਂਜੀ
ਠੀਕ ਆ, ਕੋਈ ਚੱਕਰ ਨਹੀਂ, ਬਾਈ ਕੋਲੇ ਸਾਰਾ ਰਿਕਾਰਡ ਹੈਗਾ ਬਾਈ ਹਨਾ।
ਹਾਂਜੀ
ਤੇ ਬਾਕੀ ਬਾਈ ਸੈਂਡ ਵੀ ਕਰ ਦੂਗਾ ਨਾ ਭਰਾ।
ਹਾਂ, ਆਪਾਂ ਕਰ ਦਾਂਗੇ ਜਿਹਨੇ ਕਰਾਉਣਾ।
ਹੂੰ ਠੀਕ ਆ ਬਾਈ। ਹੂੰ ਕੁਆਲਿਟੀ ਇੱਕ ਨੰਬਰ, ਬਰੀਡ ਇੱਕ ਨੰਬਰ, ਦੁੱਧ ਦਾ ਰਿਕਾਰਡ ਬਾਈ ਕਹਿੰਦਾ ਉਮੀਦ ਬਹੁਤ ਚੰਗੀ ਹੈ ਇਹਦੇ ਤੋਂ, ਜਿਹੜੇ ਹਿਸਾਬ ਨਾਲ ਬੈਡ ਦੀ ਤਿਆਰੀ ਆ, ਕਿਉਂ ਉਮਰ ਹਜੇ ਛੋਟੀ ਆ ਕਿ ਨਹੀਂ ਬਾਈ?
ਹਾਂਜੀ, ਬਾਕੀ ਹੁਣ ਹੱਕ ਆ ਨਾ ਦੇਣ ਦਾ, ਮੰਨ ਲਾ ਵੀ ਹੁਣ ਰੁੱਤ ਚੰਗੀ ਆਉਂਦੀ ਆ ਅੱਗੇ।
ਹੂੰ ਹੂੰ ਸਹੀ ਗੱਲ ਆ।
ਬਾਕੀ ਲੈ ਹਾਂਜੀ
ਟੋਆ ਦੇ ਕਰਮ ਵਾਲੀ ਦੇ ਕਿ ਨਹੀਂ, ਬੋਦੀ ਬਾਦੀ ਪੂਰੀ ਚੰਗੀ ਆ।
ਬਾਹਲਾ ਨਾ ਪੁੱਤ, ਬਾਕੀ ਚਾਰੂ ਚੂਰੂ ਦਾ ਨਹੀਂ ਅੰਤ ਕੋਈ।
ਕਿਆ ਬਾਤ ਆ। ਹੂੰ ਮੁੱਲ ਫਿਰ ਜਾਇਜ਼ ਆ।
ਮੁੱਲ ਜਾਇਜ਼ ਦਾ, ਜੇ ਤਾਂ ਮੰਗ ਲਈਏ ਆਪਾਂ ਡੇਢ ਲੱਖ, ਬਾਹਲਾ ਉਹ ਵੀ ਨਹੀਂ, ਪਰ ਚਲੋ ਆਪਾਂ ਤਾਂ ਵੇਚਣੀਆਂ ਕਰਮ ਵਾਲੀਆਂ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ, ਕਰ ਦਾਂਗੇ।
ਹੂੰ ਠੀਕ ਆ, ਸਹੀ, ਠੀਕ ਆ, ਮਾਨਤਾਨ ਹੋ ਜੂ। ਓਕੇ ਬਾਈ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਮੁੱਲ ਮੰਨ ਕੇ ਚਲੋ ਜਾਇਜ਼ ਆ, ਕਿਉਂ ਹਜੇ ਬੱਚੀ ਹੋਈ ਆ ਬਾਈ ਹਨਾ, ਹਜੇ ਪਤਾ ਨਹੀਂ ਰੰਗ ਕੀ ਦਿਖਾਉਣੇ ਆ ਕਰਮ ਵਾਲੀ ਨੇ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ, ਲੇਵਾ ਬਹੁਤ ਸੋਹਣਾ ਹੋਰ ਵੀ ਤਿਆਰ ਕਰੂ।
ਹਾਂਜੀ ਹਾਂ, ਤਿਆਰੀ ਹੈ, ਬਾਹਲਾ ਚੰਗਾ ਬਣਾਊ ਇਹਨਾਂ ਲੇਵਾ ਤਾਂ ਕਿਹੜੀ ਬੱਚੇ ਦੇ ਲੱਗ ਜੂ, ਅਗਲਾ ਕਹੀ ਦਿੰਦਾ।
ਸਹੀ ਗੱਲ, ਸਹੀ ਗੱਲ ਆ ਬਾਈ।
ਬਾਕੀ ਪੋਲੀ ਦੇ ਹਲੇ ਕੋਈ ਬਾਈ ਤਾਂ ਹੀ ਨਹੀਂ, ਥਣ ਚ ਡੋਕਾ ਨਹੀਂ ਪਿਆ ਬੱਚੀ ਦੇ।
ਪੋਲੀ ਦੇਖ, ਹਾਂ ਢਿੱਲ ਢੁੱਲ ਬਹੁਤ ਪਈ ਆ। ਅੱਗੇ ਦੋ ਨੰਬਰ ਕਿਹੜਾ ਸੂਆ ਜੀ?
ਇਹ ਮੰਨ ਲਓ ਵੀ ਪਹਿਲਾ ਸੂਏ ਸੂਈ ਵੀ ਆ ਬੈੜ।
ਓਕੇ ਠੀਕ ਆ, ਕਦੋਂ ਸੂਈ ਹੈ ਇਹ?
ਹਾਂਜੀ, ਇਹ ਮੈਂ ਕਹਿੰਦਾ ਹੋਊਗੀ ਪੰਦਰਾਂ ਅਠਾਰਾਂ ਦਿਨ ਦੀ ਸੂਈ।
ਬੱਚਾ ਕੀ ਦੇਤਾ?
ਬੱਚਾ ਹੀ।
ਬੱਚਾ ਦੇਤਾ। ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਇਸ ਟਾਈਮ ਚੋਣ ਵਾਲਾ ਦੇਖੋ ਵੀ ਆਪਾਂ ਥੋੜਾ ਜਿਹਾ ਇੱਕ ਤਾਂ ਝੜੀ ਦਾ ਕਰਕੇ, ਇੱਕ ਮੰਡੂੋਂ ਲਈ ਵੀ ਆ ਵੈੜ।
ਠੀਕ ਆ।
ਚੌਦਾਂ ਕੁ ਲੀਟਰ ਜਿਹੜਾ ਆਪਾਂ ਚਵਾ ਸਕਦੇ ਹਾਂ ਉਹ ਆ ਕਹਿਣ ਦਾ।
ਓਕੇ।
ਕਹਿਣ ਨੂੰ ਤਾਂ ਭਾਵੇਂ ਵੀਹ ਕਹਦੇ, ਸਵਾਦ ਨਹੀਂ ਆਉਂਦਾ ਉਸ ਦਾ।
ਠੀਕ ਆ ਬਾਈ। ਹੂੰ ਠੀਕ ਆ ਬਾਈ।
ਹਾਂਜੀ।
ਤੇ ਚਵਾਈ ਚੁਈ?
ਚੁਆਈ ਤਾਂ ਆਪਾਂ ਮਾਰ ਦਾਂਗੇ ਧਾਰਾਂ, ਇੱਕ ਨੰਬਰ ਆ, ਬਾਕੀ ਸੀਲ ਸਾਊ ਏਡੀ ਵਾਰ ਤੈਨੂੰ ਵੀ ਪਤਾ ਅੱਠ ਹਜ਼ਾਰ ਵੀਹ ਕਿਲੋ ਦੁੱਧ ਤਾਂ ਵੈੜ ਦੇ ਦੂਗੀ ਆਰਾਮਦਾਰੀ ਨਾਲ।
ਠੀਕ ਆ। ਕੱਦ ਬਹੁਤ ਆ ਯਾਰ ਬੈਠਦਾ ਨਾ। ਠੀਕ ਆ ਬਾਈ।
ਕੱਦ ਤੇ ਸੀਲ ਸਾਊ ਦਾ ਤਾਂ ਅੰਤ ਕੋਈ ਨਹੀਂ।
ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਖੋਲ ਦੇ ਬਾਈ, ਤੋਰ ਦੇ।
ਅਲਮਾਈ ਲਮੂਈ ਬਹੁਤ ਆ ਬੱਚੀ ਦੀ,
ਫੇਸ ਦੀ ਬਿਊਟੀ ਕਮਾਲ, ਕੱਦ ਫੁੱਲ, ਲੰਮੀ ਲੰਮੀ ਬਹੁਤ, ਥਣ ਬਹੁਤ ਚੰਗਾ, ਸੂਈ ਸਵਾਈ ਆ। ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਇੱਕ ਨੰਬਰ।
ਲੰਬਾਈ ਚੰਗੀ ਆ। ਬਾਈ ਸੈਟ
ਬਾਕੀ ਤੋਰਾ ਚੈੱਕ ਕਰ ਲਓ। ਕਿਆ ਬਾਤ।
ਖੜ ਜਾ ਪੁੱਤ।
ਮੁੱਲ ਕੀ ਹੈ ਜਾਇਜ਼ ਆ?
ਮੁੱਲ ਬਸ ਇਹਦਾ ਜਾਇਜ਼ ਆ, ਹੁਣ ਝੜੀ ਝੁੜੀ ਦਾ ਹਿਸਾਬ ਆ, ਹੁਣ ਤਾਂ ਚਾਹੇ ਜਿੰਨਾ ਮਰਜ਼ੀ ਕਰ ਲਾ, ਸੱਠ ਹਜ਼ਾਰ ਦੀ ਵੜ ਦੇ
ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ। ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹੋ ਜਾਊਗਾ।
ਕੱਦ ਫੁੱਲ ਆ, ਛੋਟੀ ਨਾ ਮੰਨਿਓ, ਕੱਦ ਫੁੱਲ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ।
ਬਾਕੀ ਢਾਂਚਾ ਢੁੰਚਾ ਬਹੁਤ ਸੋਹਣਾ ਗਾ ਵੈੜ ਦਾ, ਫਾਰਮ ਵਾਲੀ ਬੱਚੀ ਆ, ਥਣ ਭਾਂਡਾ ਬਹੁਤ ਸਾਫ਼ ਆ ਵੈੜ ਦੇ।
ਸਹੀ ਆ। ਹੂੰ ਹੂੰ ਸਹੀ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ।
ਬਾਕੀ ਧਾਰਾਂ ਆਪਾਂ ਮਾਰ ਕੇ ਚੁਆਈ ਕਰਾ ਕੇ ਵਿਖਾ ਦਿੰਦੇ ਆ।
ਓਕੇ ਬਾਈ।
ਨਿਆਣਾ ਚੱਕਰ ਨਹੀਂ
ਠੰਡੀ ਬਹੁਤ ਆ ਨਾ।
ਠੰਡੀ ਦਾ ਤਾਂ ਇਹ ਕਿਹੜਾ ਕੋਈ ਯਾਰ ਦੋਗਲੀ ਹੈ,
ਲੈ ਬਾਈ। ਹੂੰ ਚਵਾਈ ਚੈੱਕ ਕਰੋ, ਚੋਣ ਵੀ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਬਾਹਲਾ ਚੋਣ ਚੰਗਾ, ਹੱਥੀਂ ਚੋਲਾ ਮਸ਼ੀਨ ਤੇ ਚੋਲਾ, ਬਾਕੀ ਇਹਨਾਂ ਦਾ ਕਰਮ ਵਾਲਿਆਂ ਨੇ ਕਹਿਣਾ ਕੁਛ ਨਹੀਂ ਹੁੰਦਾ।
ਹੂੰ ਲੈ ਬਾਈ, ਚਵਾਈ ਚੋਈ ਇੱਕ ਨੰਬਰ ਆ। ਬਾਈ ਕਹਿੰਦਾ ਕਹਿਣ ਵਾਲੀ ਨਹੀਂ, ਦੁੱਧ ਹਾਜ਼ਰ ਆ। ਠੀਕ ਹੈ ਕਿ ਨਹੀਂ?
ਹਾਂਜੀ, ਬਸ ਆ ਤਸੱਲੀ ਕਰ ਸਕਦਾ ਅਗਲਾ।
ਭਾਵੇਂ ਦੋ ਡੰਗ ਚੋ ਕੇ ਲੈ ਜਾਓ ਤਾਂ ਵੀ ਕੋਈ ਚੱਕਰ ਹੀ ਨਹੀਂ। ਸਹੀ ਗੱਲ ਆ। ਤੇ ਲੇਵਾ ਕਮਾਲ ਦਾ, ਮੂੰਹ ਚੈੱਕ ਕਰ ਲਓ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗਾ ਬਾਈ। ਮੁੱਲ ਜਾਇਜ਼ ਆ, ਮਾਨਦਾਨ ਮੌਕੇ ਤੇ ਹੋ ਜਾਊਗਾ ਬਾਈ।
ਹਾਂਜੀ।
ਜਰਸੀ ਵੀ ਡਾਇਮੰਡ ਪੀਸ ਆ, ਨਗੀਨਾ ਪੀਸ ਆ ਬਾਈ। ਧੰਨਵਾਦ।